ਪ੍ਰਭਾਤੀ ਮਹੱਲਾ ਚੌਥਾ। ਗੁਰ ਸਤਿਗੁਰ ਨਾਮ ਦ੍ਰਿੜਾਇਓ ਹਰ ਹਰ।
ਗੁਰ ਪੂਜਨੀਕ ਜੋ ਚੇਤਨ ਸਰੂਪ ਸਤਿਗੁਰੂ ਹੈ, ਉਹਨਾਂ ਨੂੰ ਪਰਮੇਸ਼ਰ ਦੇ ਨਾਮ ਨੂੰ ਦ੍ਰਿੜ ਕਰਾਇਆ ਹੈ ਸਿੱਖਾਂ ਦੇ ਤਾਈਂ।
ਹਮ ਮੋਏ ਜੀਵੇ ਹਰ ਜਪ ਭਾ।
ਉਹ ਹਮ ਤਮਾਮ ਜਿੰਨੇ ਸੀ ਹੰਗਤਾ ਮਮਤਾ ਜੀ ਮਰੇ ਹੋਏ, ਅਸੀਂ ਮਰੇ ਹੋਏ ਸੀ ਮਹਾਰਾਜ ਦੇ ਨਾਮ ਤੋਂ ਬਿਨਾਂ ਬੇਮੁਖ ਹੋਣੇ ਕਰਕੇ, ਹਰੀ ਦੇ ਤਾਈਂ ਭਾਵ ਪ੍ਰੇਮ ਨਾਲ ਜਪਣੇ ਕਰਕੇ ਜੀਵੇ ਜਿਉਂਦੇ ਹੋ ਗਏ। ਐਸੀ ਮਹਾਰਾਜ ਸਾਨੂੰ ਕਿਰਪਾ ਦ੍ਰਿਸ਼ਟੀ ਕੀਤੀ, ਭਾਵਨਾ ਨਾਲ ਜਪਣਾ ਕੀਤਾ। ਜਦੋਂ
ਧੰਨ ਧੰਨ ਗੁਰੂ ਗੁਰ ਸਤਿਗੁਰ ਪੂਰਾ।
ਧੰਨ Guru_Nanak_Dev ਮਹਾਰਾਜ ਸਾਹਿਬ, ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ, ਧੰਨ ਸਤਿਗੁਰੂ ਪੂਰੇ ਗੁਰੂ ਅਮਰਦਾਸ ਮਹਾਰਾਜ, ਗੁਰੂ ਚੇਤਨ ਸਰੂਪ ਜੋ ਗੁਰੂਆਂ ਦੇ ਗੁਰੂ ਸਤਿਗੁਰੂ ਨਾਨਕ ਦੇਵ ਜੀ ਪੂਰਨ ਹਨ, ਧੰਨਤਾ ਦੇ ਯੋਗ ਹਨ।
ਬਿਖ ਡੁੱਬਦੇ ਬਾਹ ਦੇ ਕੱਢ ਭਾ।
ਸੱਚੇ ਪਾਤਸ਼ਾਹ ਨੂੰ ਵਿਸ਼ਿਆਂ ਰੂਪੀ ਸਮੁੰਦਰ 'ਚ ਡੁੱਬ ਰਹੇ ਸੀ, ਆਪਣੀ ਕਿਰਪਾ ਰੂਪੀ ਭੁਜਾ ਦੇ ਕੇ ਕੱਢਣਾ ਕੀਤਾ ਭਾ ਹੇ ਭਾਈ, ਕੱਢਣਾ ਕੀਤਾ ਭਾਵਨਾ ਜਾਣ ਕਰਕੇ ਉਹਨਾਂ ਦੀ ਸੱਚੇ ਪਾਤਸ਼ਾਹ ਨੂੰ ਭਾਵ ਪ੍ਰੇਮ ਦੇ ਨਾਲ ਕੱਢਣਾ ਕੀਤਾ ਹੈ।
ਜਪ ਮਨ ਰਾਮ ਨਾਮ ਅਰਧੰਭਾ।
ਹੇ ਮੇਰੇ ਪਿਆਰੇ ਮਨਾ, ਰਾਮ ਦੇ ਨਾਮ ਨੂੰ ਜਪਣਾ ਕਰ। ਅਰਧਾਂਬਾ ਜੋ ਅਰਾਧਣੇ ਯੋਗ ਹੈ, ਅਰਧਾਂਬਾ ਅਰਾਧਨਾ ਕਰ ਭਾਵ ਪ੍ਰੇਮ ਦੇ ਨਾਲ, ਉਸ ਪਰਮੇਸ਼ਰ ਨੂੰ ਅਰਾਧਨਾ ਕਰ ਪ੍ਰੇਮ ਦੇ ਨਾਲ। ਹੇ ਮੇਰੇ ਪਿਆਰੇ ਮਨਾ, ਜਪ ਮਨ
ਜਪ ਮਨ ਰਾਮ ਨਾਮ ਅਰਧੰਭਾ।
ਅਰਧਾਂਬਾ ਅਰਾਧਨੇ ਯੋਗ ਜੋ ਰਾਮ ਦਾ ਨਾਮ ਹੈ ਉਹਦਾ ਜਾਪ ਕਰ। ਹੇ ਮੇਰੇ ਪਿਆਰੇ ਮਨਾ, ਜਿੰਨਾ ਕੁ ਤੂੰ ਦੁਨੀਆ ਦੇ ਨਾਲ ਮੋਹ ਕਰਦਾ ਹੈ ਨਾ, ਜੇ ਉਦੋਂ ਅੱਧਾ ਭਾ ਅੱਧਾ ਪ੍ਰੇਮ ਕਰਕੇ ਵੀ ਜਪੇ ਫੇਰ ਵੀ ਮੁਕਤ ਹੋ ਜਾਏਗਾ। ਦੁਨੀਆ ਜਿਵੇਂ ਲਪਟ ਹੋਏ ਲਪਟਿਆ ਹੋਇਆ ਅਰਧਾਂਬਾ, ਅੱਧਾ ਵੀ ਪ੍ਰੇਮ ਕਰਨੇ ਆ ਜਿੰਨਾ ਹੋਰਨਾਂ ਪਦਾਰਥਾਂ 'ਚ ਮੋਹ ਲਾਉਣਾ, ਸੰਬੰਧੀਆਂ 'ਚ ਮੋਹ ਲਾਉਣਾ, ਫੇਰ ਵੀ ਤਰ ਜਾਏਗਾ ਮਹਾਰਾਜ ਨਾਮ ਜਪ ਕੇ।
ਉਪਜੰਪ ਉਪਾਇ ਨਾ ਪਾਈਐ ਕਤਹੂ।
ਉਪ ਸਮੀਪ ਜੰਪ ਜਾਣ ਦਾ ਮਹਾਰਾਜ ਦੇ ਪਾਸ ਹੋਰ ਕੋਈ ਉਪਾਅ ਕਿਤੋਂ ਨਹੀਂ ਪ੍ਰਾਪਤ ਹੋ ਸਕਦਾ ਹੈ।
ਗੁਰ ਪੂਰੈ ਹਰ ਪ੍ਰਭ ਲਾਭਾ।
ਇਹ ਤਾਂ ਪੂਰਿਆਂ ਗੁਰਾਂ ਦੁਆਰਾ ਹਰੀ ਪ੍ਰਭੂ ਲੱਭਿਆ ਹੈ, ਜਿਸ ਕਿਸੇ ਨੂੰ ਪ੍ਰਾਪਤ ਕੀਤਾ ਹੈ। ਉਪਜੰਪ ਉਪਜੰਪ ਜਨਮ ਤੋਂ ਲਾ ਕੇ ਕੋਈ ਵੀ ਉਪਾਅ ਹੋਰ ਨਹੀਂ ਕਿਤੋਂ ਪ੍ਰਾਪਤ ਹੋ ਸਕਦਾ। ਉਪਜਣ ਤੋਂ ਲਾ ਕੇ ਹਰੀ ਪ੍ਰਭੂ ਗੁਰੂ ਸਾਹਿਬ ਦੇ ਨਾਲ ਹੀ ਲੱਭਿਆ ਜਿਸ ਕਿਸੇ ਨੂੰ ਪ੍ਰਾਪਤ ਕੀਤਾ ਹੈ। ਹੋਰ ਕਿਸੇ ਉਪਸਮੀਪ ਜਾਣ ਦਾ ਹੋਰ ਉਪਾਅ ਕੋਈ ਨਹੀਂ ਉਸ ਪਰਮੇਸ਼ਰ ਦੇ ਪਾਸ। ਉਪਜੰਪ ਇਹ ਮਨੁੱਖਾ ਜਨਮ, ਇਹ ਅੰਮ੍ਰਿਤ ਵੇਲਾ ਹੈ।
ਉਪਜੰਪ ਦਰਸ਼ਨ ਕੀਜੈ ਤਾਂ ਕਾ ਰਾਮ ਨਾਮ, ਜਨਮ ਤੋਂ ਲਾ ਕੇ ਉਹਨਾਂ ਦੇ ਦਰਸ਼ਨ ਕਰਦੇ ਰਹੀਏ ਜਿਨ੍ਹਾਂ ਦਾ ਚਿੱਤ ਪਰਮੇਸ਼ਰ ਦੇ ਚ ਰੰਗਿਆ ਹੋਇਆ। ਇਉਂ ਉਪਜੋ ਉਪਮਾ ਯੋਗ ਹੈ ਤੇ ਜਪਣੇ ਯੋਗ ਪਰਮੇਸ਼ਰ ਹੈ, ਉਹਦੇ ਤਾਈਂ ਕਿਸੇ ਪ੍ਰਕਾਰ ਕਿਸੇ ਯਤਨ ਨਾਲ ਪ੍ਰਾਪਤ ਨਹੀਂ ਹੋ ਸਕੀਦਾ।
ਗੁਰ ਪੂਰੈ ਹਰ ਪ੍ਰਭ ਲਾਭਾ।
ਪੂਰਿਆਂ ਗੁਰਾਂ ਦੁਆਰਾ ਉਸ ਹਰੀ ਪ੍ਰਭੂ ਨੂੰ ਉਪਜੰਪ ਸੂਰਜ ਦੀ ਨਿਆਈ ਜੋ ਚੜ੍ਹਨ ਵਾਲਾ ਸਾਰਿਆਂ ਹਿਰਦਿਆਂ 'ਚ ਪ੍ਰਕਾਸ਼ਨ ਵਾਲਾ ਹੈ, ਉਹ ਗੁਰਾਂ ਪੂਰਿਆਂ ਦੁਆਰਾ ਉਸ ਹਰੀ ਪ੍ਰਭੂ ਨੂੰ ਲੱਭਿਆ ਹੈ।
ਰਹਾਉ। ਰਾਮ ਨਾਮ ਰਸ ਰਾਮ ਰਸਾਇਣ।
ਹੇ ਭਾਈ, ਰਾਮ ਜੋ ਹੈ ਨਾਮ ਜਿਸ ਪਰਮੇਸ਼ਰ ਦਾ ਅਤੇ ਸਾਰਿਆਂ ਰਸਾਂ ਵਿੱਚੋਂ ਜੋ ਰਸਾਂ ਦਾ ਐਨ ਘਰ ਹੈ, ਉਸ ਵਿੱਚ ਚਿੱਤ ਨੂੰ ਰਸਾਉਣਾ ਕਰ।
ਰਸ ਪੀਆ ਗੁਰਮਤਿ ਰਸ ਭਾ।
ਜਿਨ੍ਹਾਂ ਨੇ ਰਸ ਪ੍ਰੇਮ ਦੇ ਨਾਲ ਗੁਰਮਤਿ ਦੁਆਰਾ ਨਾਮ ਪੀਤਾ ਹੈ, ਉਹਨਾਂ ਨੂੰ ਰਸ ਭਾ, ਉਸ ਪਰਮੇਸ਼ਰ ਦਾ ਰਸ ਪ੍ਰਾਪਤ ਹੋਇਆ। ਹੇ ਭਾ, ਹੇ ਭਾਈ ਪ੍ਰਾਪਤ ਹੋਇਆ ਹੈ। ਰਾਮ ਨਾਮ ਰਸ ਰਾਮ ਰਸਾਇਣ, ਜਿਨੇ ਰਸ ਹਨ ਦੁਨੀਆ ਦੇ ਸਾਰਿਆਂ ਰਸਾਂ ਨੂੰ ਜੋ ਦੇਣ ਵਾਲਾ ਹੈ ਅਤੇ ਰਮਿਆ ਹੋਇਆ ਜੋ ਰਾਮ ਹੈ, ਤਿਸ ਦਾ ਨਾਮ ਰਸਾਇਣ ਰਸਾਂ ਦਾ ਘਰ ਹੈ।
ਰਸ ਪੀਆ ਗੁਰਮਤਿ ਰਸ ਭਾ।
ਜਿਨ੍ਹਾਂ ਨੂੰ ਪ੍ਰੇਮ ਨਾਲ ਪੀਤਾ ਹੈ, ਉਹਨਾਂ ਨੂੰ ਗੁਰਮਤਿ ਦੁਆਰਾ ਉਹਨਾਂ ਨੂੰ ਰਸ ਆਤਮਾਨੰਦ ਰੂਪੀ ਰਸ ਪ੍ਰਾਪਤ ਹੋਇਆ ਹੈ।
ਲੋਹ ਮਨੂਰ ਕੰਚਨ ਮਿਲ ਸੰਗਤ।
ਜਿਸ ਪ੍ਰਕਾਰ ਲੋਹਾ ਲੂਈ ਮੈਲ ਜਿਹੜੀ ਹੁੰਦੀ ਹੈ, ਉਹ ਸਾਧ ਸੰਗਤ ਜੀ ਪਾਰਸ ਨਾਲ ਮਿਲ ਕੇ ਲੋਹਾ ਸੋਨਾ ਬਣ ਜਾਂਦਾ। ਇਸੇ ਪ੍ਰਕਾਰ ਮਹਾਰਾਜ ਦੀ ਜਿਹੜੀ ਸੰਗਤ ਹੈ, ਇਹ ਪਾਰਸ ਦੀ ਨਿਆਈ ਹੈ। ਜਿਹੜਾ ਲੋਹੇ ਦੀ ਨਿਆਈ ਲੋਭੀ ਚਿੱਤ ਹੈ, ਲੋਹੇ ਦੀ ਨਿਆਈ ਕਠੋਰ ਚਿੱਤ ਹੈ, ਲੋਹੇ ਦੀ ਨਿਆਈ ਕਾਲਾ ਚਿੱਤ ਹੈ, ਲੋਹੇ ਦੀ ਨਿਆਈ ਵਿਕਾਰਾਂ ਦੀ ਜਰ ਲੱਗੀ ਹੈ ਜਿਹਨੂੰ, ਤੇ ਮਨੂਰ ਪਾਪਾਂ ਕਰਕੇ ਮੈਂ ਭਾਰੀ ਹੋ ਰਿਹਾ ਹੈ।
ਲੋਹ ਮਨੂਰ ਕੰਚਨ ਮਿਲ ਸੰਗਤ।
ਉਹ ਸਤਿਗੁਰੂ ਦੀ ਸੰਗਤ ਨਾਲ ਮਿਲ ਕੇ ਸੁੱਧ ਬਾਰਾਂ ਬੰਨੀ ਦਾ ਸੋਨੇ ਵਾਂਗੂ ਜੀਵਨ ਬਣ ਜਾਂਦਾ ਹੈ।
ਹਰ ਉਰ ਧਾਰਿਓ ਗੁਰ ਹਰ ਭਾ।
ਜਿਨ੍ਹਾਂ ਨੂੰ ਭਾਈ ਹਰੀ ਨੂੰ ਹਿਰਦੇ 'ਚ ਵਸਾਇਆ ਹੈ ਅਤੇ ਗੁਰੂ ਸਾਹਿਬ ਦੁਆਰਾ ਉਹ ਹਰੀ ਦਾ ਰੂਪ ਹੀ ਹੋ ਗਿਆ, ਵਾਹਿਗੁਰੂ ਦਾ ਰੂਪ ਹੀ ਉਲਟ ਕੇ ਹੋ ਜਾਂਦਾ ਹੈ। ਗੁਰ ਗੁਰੂ ਸਾਹਿਬ ਦਾ ਹਰੇਕ ਵਕਤ ਜਿਹਨੂੰ ਭਾਵ ਪ੍ਰੇਮ ਜਾਗ ਪਿਆ ਹੈ, ਹਰ ਹਰ ਨਾਮ ਨੂੰ ਗੁਰਾਂ ਦੁਆਰਾ ਜਿਨ੍ਹਾਂ ਨੇ ਧਾਰਿਆ ਹੈ, ਉਹ ਹਰੀ ਦਾ ਰੂਪ ਹੀ ਹੋ ਗਏ।
ਹਉ ਮੈਂ ਵਿਖਿਆ ਨਿਤ ਲੋਭ ਲੋਭਾਨੇ।
ਇਹ ਜਿਹੜੇ ਜੀਵ ਹੈ ਹਉਮੈ ਵਿੱਚ, ਵਿਖਿਆ ਮਾਇਆ 'ਚ, ਵਿਸ਼ਿਆਂ ਦੇ ਵਿੱਚ, ਨਿਤਾ ਪ੍ਰਤੀ ਲੋਭ ਵਿੱਚ ਲੁਭਾਇਮਾਨ ਹੋ ਰਹੇ ਹੇੜੀ ਦੀ ਨਿਆਈ।
ਪੁੱਤ ਕਲਤ ਮੋਹ ਲੁਭ ਭਾ।
ਕੋਈ ਪੁੱਤਰ ਦੇ ਮੋਹ 'ਚ ਲੋਭ ਲੁਭਾਇਮਾਨ ਹੋ ਰਿਹਾ, ਕੋਈ ਕਲੱਤਰ ਇਸਤਰੀ ਦੇ ਮੋਹ ਵਿੱਚ ਲੁਭਾਇਮਾਨ ਹੋ ਰਹੇ ਹਨ।
ਤਿਨ ਪਗ ਸੰਤ ਨਾ ਸੇਵੀ ਕਬਹੂ।
ਉਹ ਜਿਹੜੇ ਪੁੱਤਰ ਇਸਤਰੀ ਦੇ ਮੋਹ ਦੇ ਵਿੱਚ ਫਸੇ ਹੋਏ ਹੈ, ਉਹਨੂੰ ਸੰਤਾਂ ਦੇ ਕਦੇ ਚਰਨਾਂ ਦਾ ਸੇਵਨ ਨਹੀਂ ਕੀਤਾ।
ਤੇ ਮਨਮੁਖ ਭੂੰਬਰ ਭਰ ਭਾ।
ਉਹ ਭਾਈ ਵਾਹਿਗੁਰੂ ਤੋਂ ਮਨਮੁਖ ਹਨਗੇ, ਭੂੰਬਰ ਭਰਵਾ। ਉਹ ਤਾਂ ਇਹ ਮਾਇਆ ਰੂਪੀ ਭੂੰਬਲ ਨਾਲ ਤੱਤੀ ਸੁਆਹ ਹੁੰਦੀ ਨੇ, ਜਿਹ 'ਚ ਪੈਰ ਟਿਕ ਜਾਣ ਤਾਂ ਪੈਰ ਸੜ ਜਾਂਦੇ ਹੈ। ਇਉਂ ਮਾਇਆ ਜਿਹੜੀ ਹੈ ਭੂੰਬਰ, ਇਹ ਤੱਤੀ ਸੁਆਹ ਦੀ ਨਹੀਂ, ਭੁੱਬਲ ਦੀ ਨਿਆਈਂ ਹੈ। ਇਹ ਜੀ ਭੁੱਬਲ ਦੇ ਵਿੱਚ ਉਹ ਭਰੇ ਹੋਏ ਹੈ ਪ੍ਰੇਮ ਕਰਕੇ। ਹਰ ਵਕਤ ਇਹੀ ਜੀ ਸਾੜਨ ਵਾਲੀ ਸੁਆਹ ਜਿਹੜੀ ਹੈ, ਅੱਗ ਜਿਸ ਵਿੱਚ ਹੈ, ਇਹ ਤ੍ਰਿਸ਼ਨਾ ਰੂਪੀ ਅੱਗ ਜਿਸ ਸਾੜਨ ਵਾਲੀ ਮਾਇਆ ਰੂਪੀ ਭੁੱਬਲ ਸੁਆਹ ਦੇ ਵਿੱਚ ਉਹਨਾਂ ਆਪਦੇ ਜੀਵਨ ਨੂੰ ਭਰਨਾ ਕੀਤਾ ਹੈ, ਜਾਂ ਵਿਸ਼ਿਆਂ ਰੂਪੀ ਭੁੱਬਲ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਭਰਨਾ ਕੀਤਾ ਹੈ, ਅਤੇ ਗਰਭ ਰੂਪੀ ਭੁੱਬਲ 'ਚ ਉਹ ਭਰੇ ਰਹਿੰਦੇ ਹਨ, ਨਰਕ ਰੂਪੀ ਭੁੱਬਲ 'ਚ ਭਰੇ ਰਹਿੰਦੇ ਹਨ।
ਤੁਮਰੇ ਗੁਣ ਤੁਮ ਹੀ ਪ੍ਰਭ ਜਾਣੋ,
ਹੇ ਮਹਾਰਾਜ, ਤੁਹਾਡੀ ਪ੍ਰਾਪਤੀ ਵਾਲੇ ਜਿਹੜੇ ਗੁਣ ਹੈ, ਇਹਨਾਂ ਨੂੰ ਸੱਚੇ ਪਾਤਸ਼ਾਹ ਆਪ ਹੀ ਜਾਣਦੇ ਹੋ।
ਹਮ ਪਰੇ ਹਾਰ ਤੁਮ ਸਰਨ ਭਾ।
ਹੇ ਸੱਚੇ ਪਾਤਸ਼ਾਹ, ਅਸੀਂ ਤਾਂ ਤੁਹਾਡੀ ਸ਼ਰਨ 'ਚ ਭਾਵਨਾ ਕਰਕੇ ਹਾਰ ਕੇ ਦੁਨੀਆ ਦੇ ਸੁੱਖਾਂ ਵੱਲੋਂ ਪੈ ਗਏ ਹਾਂ।
ਜਿਉ ਜਾਣੋ ਤਿਉ ਰਾਖੋ ਸੁਆਮੀ,
ਹੇ ਸਰਬ ਕੇ ਮਾਲਕ, ਜਿਵੇਂ ਆਪ ਜਾਣਦੇ ਹੋ ਸਾਡੀ ਰੱਖਿਆ ਕਰ ਲਓ ਆਪ।
ਜਨ ਨਾਨਕ ਦਾਸ ਤੁਮਨ ਭਾ।
ਹੇ ਅੰਤਰਜਾਮੀ, ਮੈਂ ਆਪ ਦਾ ਦਾਸ ਤੁਮਨ ਭਾ ਤੁਹਾਡਾ ਦਾਸ ਹੋ ਗਿਆ ਹਾਂ, ਭਾਵ ਪ੍ਰੇਮ ਦੇ ਨਾਲ ਤੁਹਾਡੀ ਸੇਵਕ ਬਣੇ ਹਾਂ। ਸਤਿਗੁਰੂ ਸਾਹਿਬ ਜੀ ਨੇ ਜਾਚ ਦੱਸੀ ਹੈ।
ਛੱਕਾ ਇੱਕ ਛੱਕਾ ਇੱਕ ਪ੍ਰਭਾਤੀ ਵਿਪਹਾਸ ਪੜਤਾਲ।
ਇਹ ਛੇ ਸ਼ਬਦ ਇੱਕ ਗਿਣਤੀ ਦੇ ਚਾਲ ਦੇ ਉਚਾਰੇ ਹਨ ਮਹਾਰਾਜ ਨੇ।
ਪ੍ਰਭਾਤੀ ਵਿਪਹਾਸ ਪੜਤਾਲ ਮਹੱਲਾ ਚੌਥਾ।
ਹੁਣ ਪ੍ਰਭਾਤੀ ਰਾਗਣੀ ਤੇ ਵਿਭਾਸ ਰਾਗਣੀ ਮੇਲ ਕੇ ਪੜਤਾਲ ਛੰਦ, ਜਿਹਦੇ 'ਚ ਪਰਮੇਸ਼ਰ ਦੀ ਖੋਜ ਹੋਵੇ, ਪਾਟਵੇਂ ਤਾਲ ਤਾਲ ਹੀ ਤਾਲ ਪੈਣ, ਪੰਜਵੇਂ ਚੌਥੇ ਪਾਤਸ਼ਾਹ ਹਜ਼ੂਰ ਫਰਮਾਉਂਦੇ ਹਨ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ।
ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਜਪ ਮਨ ਹਰ ਹਰ ਨਾਮ ਨਿਧਾਨ,
ਹੇ ਮੇਰੇ ਪਿਆਰੇ ਮਨਾ, ਹਰ ਹਰ ਪਰਮੇਸ਼ਰ ਦਾ ਨਾਮ ਹੀ ਖਜ਼ਾਨਾ ਹੈ, ਉਹਦਾ ਜਾਪ ਕਰ ਤੈਨੂੰ ਪ੍ਰਾਪਤ ਹੋਵੇ।
ਹਰ ਦਰਗਹਿ ਪਾਵਹਿ ਮਾਨ।
ਹੇ ਸਤਿਗੁਰੂ, ਮੈਂ ਜੇ ਨਾਮ ਜਪਾਂਗਾ, ਇਹ ਨਾਮ ਦਾ ਖਜ਼ਾਨਾ ਤੁਸੀਂ ਬਖਸ਼ਦੇ ਹੋ। ਜਿਹੜੇ ਖਜ਼ਾਨੇ ਵਾਲੇ ਹੁੰਦੇ ਉਹ ਰਾਜ ਦਰਬਾਰ 'ਚ ਆਦਰ ਪਾਉਂਦੇ ਹੈ, ਹਜ਼ੂਰ ਫਰਮਾਉਂਦੇ ਹਨ।
ਹਰ ਦਰਗਹਿ ਪਾਵਹਿ ਮਾਨ।
ਹਰੀ ਦੀ ਦਰਗਾਹ ਵਿੱਚ ਸੱਚਖੰਡ 'ਚ ਮਾਣ ਪਾਵੇਂਗਾ, ਹਰੀ ਦਰਗਾਹ ਸਾਧ ਸੰਗਤ 'ਚ ਸਤਿਕਾਰ ਪਾਵੇਂਗਾ। ਹਰੀ ਦਰ ਜੋ ਗਏ ਜਗ੍ਹਾ ਸੰਸਾਰ ਹੈ, ਇਹਦੇ 'ਚ ਵੀ ਪਰਮੇਸ਼ਰ ਦਾ ਮੰਨਣ ਰੂਪ ਮਾਣ ਪਾਵੇਂਗਾ। ਦਰ ਜੋ ਅੰਤਰ ਤੁਰਿਆ ਗਏ ਜਗ੍ਹਾ ਹੈ, ਉਸ ਵਿੱਚ ਪਰਮੇਸ਼ਰ ਦੀ ਪ੍ਰਾਪਤੀ ਦਾ ਗਿਆਨ ਰੂਪੀ ਮਾਣ ਪਾਵੇਂਗਾ।
ਜਿਨ ਜਪਿਆ ਤੇ ਪਾਰ ਪਰਾਨ।
ਮਹਾਰਾਜ ਹੋਰ ਵੀ ਕੋਈ ਫਲ ਦੱਸੋ। ਮਹਾਰਾਜ ਕਹਿੰਦੇ ਜਿਨ੍ਹਾਂ ਜਿਨ੍ਹਾਂ ਭਾਈ ਜਪਿਆ ਹੈ ਉਹ ਸੰਸਾਰ ਸਮੁੰਦਰ ਤੋਂ ਪਾਰ ਪੈ ਗਏ ਹੈ ਤੇ ਹੋਰ ਉਹਨਾਂ ਨੂੰ ਪਾਰ ਪਰਾ ਦਿੰਦੇ ਹੈ, ਮੁਕਤ ਪਾ ਪ੍ਰਾਪਤ ਕਰ ਦਿੰਦੇ ਹੈ, ਮੁਕਤੀ ਰੂਪੀ ਕਿਨਾਰੇ 'ਚ ਪਾਰ ਪਾ ਦਿੰਦੇ ਹਨ ਸਮੁੰਦਰ ਸੰਸਾਰ 'ਚੋਂ।
ਰਹਾਉ। ਸੁਨ ਮਨ ਹਰ ਹਰ ਨਾਮ ਕਰ ਧਿਆਨ।
ਹੇ ਮੇਰੇ ਪਿਆਰੇ ਮਨਾ, ਮਹਾਰਾਜ ਸਾਹਿਬ ਦਾ ਨਾਮ ਸੁਣਿਆ ਕਰ, ਪਰ ਸੁਣਨ ਵੇਲੇ ਨਾਲ ਧਿਆਨ ਕਰਿਆ ਕਰ। ਮਹਾਰਾਜ ਸਾਹਿਬ ਕੀ ਬਚਨ ਕਹਿ ਰਹੇ ਹੈ ਉਸ ਨੂੰ ਧਿਆਨ ਨਾਲ ਸੁਣਿਆ ਕਰ, ਸਰਧਾ ਤੇ ਭਰੋਸੇ ਦੇ ਰੂਪੀ ਕੰਨਾਂ ਨਾਲ ਸੁਣ ਕੇ ਧਿਆਇਆ ਕਰ, ਮਹਾਰਾਜ ਨੂੰ ਸੁਣ ਕੇ ਨਾ ਛੱਡ ਦਿਆ ਕਰ।
ਸੁਨ ਮਨ ਹਰ ਕੀਰਤ ਅਠ ਸਠ ਮਜਾਨ।
ਹੇ ਮੇਰੇ ਪਿਆਰੇ ਮਨਾ, ਹਰੀ ਦੀ Kirtan ਭਗਤੀ ਸੁਣਿਆ ਕਰ। ਅਠਾਹਠ ਤੀਰਥਾਂ ਤੇ ਮੱਜਨ ਪੁਰਬ ਦਾ ਇਸ਼ਨਾਨ ਦਾ ਫਲ ਤੈਨੂੰ ਪ੍ਰਾਪਤ ਹੁੰਦਾ ਜੇ ਇੱਕ ਵਾਰੀ ਵੀ ਸੁਣ ਲਵੇਂ।
ਸੁਨ ਮਨ ਗੁਰ ਸੁਨ ਮਨ ਗੁਰਮੁਖ ਪਾਵਹਿ ਮਾਨ।
ਹੇ ਮਨਾ, ਗੁਰਾਂ ਦੇ ਮੁਖ ਦੁਆਰਾ ਸੁਣ ਬਚਨ, ਤੂੰ ਮੰਨਣ ਪਰਮੇਸ਼ਰ ਦਾ ਮਾਣ ਸਤਿਕਾਰ ਪਾਵੇਂਗਾ।
ਜਪ ਮਨ ਪਰਮੇਸ਼ਰ ਪ੍ਰਧਾਨ।
ਹੇ ਮੇਰੇ ਪਿਆਰੇ ਮਨਾ, ਸੁਣ ਕਰਕੇ ਛੱਡ ਨਾ ਦੇ, ਜਪਣਾ ਵੀ ਕਰ, ਉਹ ਪਰਮੇਸ਼ਰ ਪ੍ਰਧਾਨ ਮੁਖੀ ਹੈ।
ਖਿਨ ਖੋਵੈ ਪਾਪ ਕੂਟਾਨ।
ਉਹ ਐਸਾ ਮੁਖੀ ਤੈਨੂੰ ਬਣਾਵੇਗਾ, ਤੇਰੇ ਕਰੋੜਾਂ ਜਨਮਾਂ ਦੇ ਜਿਹੜੇ ਪਾਪ ਹੈ ਕਿਲੇ ਉਸਰੇ ਹੋਏ, ਉਹ ਖਿੰਨ ਵਿੱਚ ਖੋ ਦੇਵੇਗਾ, ਮੇਟ ਦੇਵੇਗਾ।
ਮਿਲ ਨਾਨਕ ਹਰ ਭਗਵਾਨ।
ਤੇ ਫੇਰ ਮਹਾਰਾਜ ਹੋਰ ਵੀ ਕੋਈ ਲਾਭ ਹੋ? ਕਹਿੰਦੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ ਹਰੀ ਭਗਵਾਨ ਦੇ ਚ ਮਿਲ ਜਾਏਗਾ। ਵੇਖੋ ਕਿੰਨੀਆਂ ਛੋਟੀਆਂ ਛੋਟੀਆਂ ਤੁਕਾਂ ਹੈ ਤੇ ਕਿੰਨੇ ਲਾਭ ਦੱਸੇ ਆ ਪਰਮੇਸ਼ਰ ਦੇ ਭਜਨ ਦੇ।
ਪ੍ਰਭਾਤੀ ਮਹੱਲਾ ਪੰਜਵਾ ਵਿਭਾਸ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਮਨ ਹਰ ਕੀਆ ਤਨ ਸਭ ਸਾਜਿਆ।
ਪ੍ਰਭਾਤੀ ਤੇ ਵਿਵਾਸ ਦੋਵੇਂ ਮਿਲਾ ਕੇ ਰਾਗਾਂ ਨੂੰ ਗੁਰੂ ਸਾਹਿਬ ਜੀ ਬਸੰਤ ਤੇ ਹੰਡੋਲ ਉਚਾਰਿਆ, ਇਉਂ ਉਚਾਰਦੇ ਹਨ। ਇੱਕੋ ਦ્વੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ।
ਮਨ ਹਰ ਕੀਆ ਤਨ ਸਭ ਸਾਜਿਆ।
ਸ੍ਰੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਅੰਮ੍ਰਿਤਸਰ ਸਾਹਿਬ ਮੰਜੀ ਸਾਹਿਬ ਤੇ ਬੈਠੇ ਹੋਏ ਗੁਰੂ ਕੇ ਬਾਗ ਵਿੱਚ ਸੰਗਤਾਂ ਨੂੰ ਦੀਵਾਨ 'ਚ ਦਰਸ਼ਨ ਦੇ ਰਹੇ ਹਨ। ਸਿੱਖਾਂ ਨੂੰ ਪੁੱਛਿਆ ਕਿ ਮਹਾਰਾਜ ਇਹ ਪਰਮੇਸ਼ਰ ਦੇ ਉਪਕਾਰ ਕਿਰਪਾ ਕਰਕੇ ਦੱਸੋ, ਤਾਂ ਸੁਣ ਕੇ ਗੁਰੂ ਸਾਹਿਬ ਫਰਮਾਉਂਦੇ ਹਨ,
ਮਨ ਹਰ ਕੀਆ ਤਨ ਸਭ ਸਾਜਿਆ।
ਹੇ ਭਾਈ ਮਨ ਮਨ ਪਿਆਰੇ, ਇਹ ਤਨ ਸਭ ਸਾਜਿਆ ਹਰ ਕੀਆ। ਇਹ ਹੇ ਮੇਰੇ ਪਿਆਰੇ ਮਨ, ਮਨ ਦੇ ਦੁਆਰਾ ਸੁਣਨਾ ਕਰੋ। ਹੇ ਪਿਆਰਿਓ, ਇਹ ਜਿਹੜਾ ਸਾਰਾ ਸੰਸਾਰ ਕੀਤਾ ਹੋਇਆ ਹੈ, ਸਾਰੇ ਸਰੀਰਾਂ ਦੇ ਤਨਾਂ ਨੂੰ ਹਰੀ ਪ੍ਰਭੂ ਨੇ ਆਪ ਹੀ ਸਾਜਣਾ ਕੀਤਾ ਹੈ। ਇਸ ਉਸ ਹਰੀ ਨੂੰ ਮੰਨਣਾ ਕਰੋ।
ਜਿਸ ਵਾਹਿਗੁਰੂ ਨੇ ਇਹ ਸਾਰਿਆਂ ਦੇ ਤਨ ਚੁਰਾਸੀ ਲੱਖ ਜੂਨ ਦਿਆਂ ਨੂੰ ਸਾਜਣਾ ਕੀਤਾ ਹੈ, ਉਸ ਪਰਮੇਸ਼ਰ ਦੇ ਤਾਂ ਹੀ ਮੰਨਣ ਕਰੋ। ਉਸ ਪਰਮੇਸ਼ਰ ਨੂੰ, ਜਿਸ ਵਾਹਿਗੁਰੂ ਨੂੰ ਮਨ ਸੂਖਮ ਸਰੀਰ, ਤਨ ਸਥੂਲ ਸਰੀਰ ਤੇ ਕਾਰਨ ਦੇ ਆਦਿਕਾਂ ਨੂੰ ਸਾਰਿਆਂ ਨੂੰ ਰਚ ਕਰਕੇ ਫਿਰ ਸਾਜਿਆ ਪਾਲਣਾ ਕੀਤਾ ਹੈ। ਸਾਰਿਆਂ ਦੀ ਪਾਲਣਾ ਪੋਸ਼ਣਾ ਵੀ ਉਹ ਆਪ ਹੀ ਕਰਦਾ ਹੈ। ਐਸਾ ਉਹ ਸਮਰੱਥ ਹੈ ਪਰਮੇਸ਼ਰ। ਮਨ
ਮਨ ਹਰ ਕੀਆ ਤਨ ਸਭ ਸਾਜਿਆ।
ਹੇ ਭਾਈ, ਜਿਨ੍ਹਾਂ ਨੇ ਮਨ ਹਰੀ ਨੂੰ ਹਰੀ ਦਾ ਕਰ ਦਿੱਤਾ ਹੈ ਨਾ, ਮਨ ਵਾਹਿਗੁਰੂ ਦੀ ਭੇਟਾ ਕਰ ਦਿੱਤਾ ਹੈ, ਉਹ ਜਾਣਦਾ ਹੈ ਕਿ ਤਨ ਸਭ ਸਾਜਿਆ। ਇਹ ਤਨ ਜਿੰਨੇ ਸਰੀਰ ਹੋਇਆ ਸਾਰਿਆਂ ਨੂੰ ਵਾਹਿਗੁਰੂ ਨੇ ਆਪਦੀ ਚੇਤਨ ਸੱਤਾ ਨਾਲ ਹੀ ਸਜਾਇਆ ਹੋਇਆ ਹੈ। ਜਦੋਂ ਆਪਦੀ ਸੱਤਾ ਖਿੱਚ ਲਏ ਉਦੋਂ ਕੋਈ ਸਜਾਵਟ ਕਿਸੇ ਨਹੀਂ ਰਹਿੰਦੀ, ਕੋਈ ਰੋ ਨਹੀਂ ਰਹਿੰਦੀ, ਸਰੀਰ ਸਭ ਮੁਰਦੇ ਹੋ ਜਾਂਦੇ ਹਨ। ਉਹ ਮਨ ਹਰ ਕੀਆ, ਜਿਨ੍ਹਾਂ ਨੂੰ ਮੰਨਣ ਕੀਤਾ ਹਰੀ ਦਾ, ਉਹਨਾਂ ਨੇ ਤਨ ਸਭ ਸਾਜਿਆ, ਆਪਦੇ ਸਰੀਰ ਨੂੰ ਸ਼ੁਭ ਗੁਣਾਂ ਦੇ ਨਾਲ ਸਜਾ ਲਿਆ ਹੈ। ਉਹਨਾਂ ਨੂੰ ਸਰਵਣ ਮੰਨਣ ਅਧਿਆਸਨ ਤਤੋਂ ਦਾ ਸੋਧਨ ਆਦਿਕ ਇਹਨਾਂ ਭੂਖਣਾਂ ਦੇ ਨਾਲ ਆਪਦੇ ਸਰੀਰ ਨੂੰ ਸਜਾ ਲਿਆ ਹੈ, ਉਹ ਸੋਭਨੀਕ ਹੋ ਗਏ ਹੈ। ਮਨ ਹਰ ਕੀਆ ਤਨ ਸਭ ਸਾਜਿਆ, ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਦੇ ਉਪਦੇਸ਼ ਕਰਕੇ ਮਨ ਵਿੱਚ ਹਰੀ ਨੂੰ ਅਨੁਭਵ ਕੀਤਾ ਹੈ, ਤਨ ਸਭ ਸਾਜਿਆ, ਉਹਨਾਂ ਨੇ ਤਨ ਸਾਥ ਵਾਹਿਗੁਰੂ ਦੇ ਨਾਲ ਹੀ ਸਾਰੇ ਸਾਧਨਾਂ ਦੇ ਸਮੇਤ ਆਪਣੇ ਆਪ ਨੂੰ ਸਜਾ ਲਿਆ ਹੈ। ਸਭ ਸਾਧਨਾਂ ਦੇ ਸਜਦੇ ਹੈ। ਪਰਮੇਸ਼ਰ ਦੇ ਪ੍ਰੇਮ ਪਟੋਲਾ ਤੈਂ ਦਿੱਤਾ, ਢੱਕਣ ਕੋ ਪਦ ਮੇਰੀ, ਇਹ ਸਾਰਿਆਂ ਗੁਣਾਂ ਦੇ ਸਮੇਤ ਉਹ ਸਜ ਗਏ ਹਨ।
ਪੰਚ ਤਤ ਰਚ ਜੋਤ ਨਿਵਾਜਿਆ।
ਵੇਖੋ ਭਾਈ, ਜਿਸ ਨੇ ਪੰਜ ਤੱਤ ਰਚੇ ਹੈ, ਪੰਜਾਂ ਤੱਤਾਂ ਦੁਆਰਾ ਸੂਖਮ ਤੱਤਾਂ ਦੁਆਰਾ ਸੂਖਮ ਸ੍ਰਿਸ਼ਟੀ ਰਚੀ ਹੈ, ਸਥੂਲ ਤੱਤਾਂ ਦੁਆਰਾ ਸਥੂਲ ਸ੍ਰਿਸ਼ਟੀ ਰਚੀ ਹੈ। ਪੰਜ ਜੋਤ ਤੱਤ, ਪੰਜ ਤੱਤ,
ਪੰਚ ਤਤ ਰਚ ਜੋਤ ਨਿਵਾਜਿਆ।
ਇਹਨਾਂ ਪੰਜਾਂ ਤੱਤਾਂ ਨੂੰ ਪਹਿਲਾਂ ਰਚ ਕੇ ਫਿਰ ਆਪਦੀ ਜੋਤ ਵਿੱਚ ਪਾ ਕੇ ਇਹ ਅੰਗ ਪ੍ਰਤੰਗ ਬਣਾ ਕੇ ਨਵਾਜਿਆ ਪਾਲਣਾ ਕੀਤਾ ਜਿਸ ਪਰਮੇਸ਼ਰ ਨੇ। ਪੰਜ ਤੱਤ ਰਚ, ਪੰਜਾਂ ਤੱਤਾਂ ਦੇ ਵਿਰੋਧੀ ਸੀ ਪੰਜੇ ਤੱਤ। ਵੇਖ ਲਓ, ਪੌਣ, ਪਾਣੀ, ਅਗਨੀ ਆਦਿਕ, ਧਰਤੀ ਤੇ ਆਕਾਸ਼, ਇਹਨਾਂ ਨੂੰ ਹੁਕਮ ਵਿੱਚ ਰਚ ਕੇ ਇਹਨਾਂ ਦਾ ਵਿਰੋਧ ਪੁਣਾ ਬਣਾ ਕੇ ਮਿਟਾ ਕੇ ਪੱਚੀ ਪ੍ਰਕਿਰਤੀ ਦਾ ਸਰੀਰ ਬਣਾ ਕਰਕੇ ਪੰਜਾਂ ਤੱਤਾਂ ਦੁਆਰਾ ਰਚ ਕੇ
ਜੋਤ ਨਿਵਾਜਿਆ।
ਆਪਦੀ ਜੋਤ ਚੇਤਨ ਸੱਤਾ ਪਾ ਕੇ ਫਿਰ ਜੋਤ ਬੁੱਧੀ ਦਿੱਤੀ, ਸਾਰੇ ਪਦਾਰਥਾਂ ਦਾ ਗਿਆਨ ਦਿੱਤਾ, ਫਿਰ ਨਵਾਜਿਆ ਪਾਲਣਾ ਕੀਤਾ ਸੱਚੇ ਪਾਤਸ਼ਾਹ ਨੇ, ਵਡਿਆਉਣਾ ਕੀਤਾ ਹੈ। ਅਵਰ ਜੋਨ ਤੇਰੀ ਪਨਹਾਰੀ, ਇਸ ਧਰਤੀ ਮੈਂ ਤੇਰੀ ਸਿਕਦਾਰੀ, ਸਗਲ ਜੋਨ ਮੈਂ ਤੂੰ ਸਿਰ ਧਰਿਆ, ਇਉਂ ਵਡਿਆਇਆ ਹੈ।
ਸੇਜਾ ਧਰਤ ਬਰਤਨ ਕਉ ਪਾਣੀ।
ਦੇਖੋ ਸਾਧ ਸੰਗਤ ਜੀ, ਸਾਰਿਆਂ ਦੇ ਬਿਰਾਜਣ ਵਾਸਤੇ ਧਰਤੀ ਦੀ ਸੇਜਾ ਦਿੱਤੀ ਹੋਈ ਹੈ ਮਹਾਰਾਜ ਜੀ ਨੇ। ਧਰਤੀ ਦੇ ਉੱਤੇ ਸਾਰੇ ਬਿਰਾਜਣਾ ਕਰਦੇ ਹਨਗੇ ਅਤੇ ਸੇਜਾ ਦਿੱਤੀ ਹੋਈ ਹੈ, ਪਲੰਗ ਦਿੱਤੇ ਹੋਏ ਹੈ ਅਤੇ ਅਨੇਕ ਪ੍ਰਕਾਰ ਦੇ ਸੁੱਖ ਦਿੱਤੇ ਹੋਏ ਹਨ।
ਬਰਤਨ ਕਉ ਪਾਣੀ।
ਅਤੇ ਧਰਤੀ ਦਿੱਤੀ ਹੈ ਬੀਜ ਕੇ ਖਾਣ ਵਾਸਤੇ ਅਤੇ ਬਰਤਨ ਵਾਸਤੇ, ਵਿਚਰਨ ਵਾਸਤੇ ਪਾਣੀ ਦਿੱਤਾ ਹੈ ਪੀਣ ਵਾਸਤੇ ਜਿਸ ਵਾਹਿਗੁਰੂ ਨੇ।
ਨਿਮਖ ਨਾ ਵਿਸਾਰਹੂ,
ਜਿੱਥੇ ਪਾਣੀ ਨਹੀਂ ਹੁੰਦਾ ਕਿੰਨੀ ਉੱਥੇ ਦਿੱਕਤ ਹੁੰਦੀ ਹੈ।
ਨਿਮਖ ਨਾ ਵਿਸਾਰਹੂ ਸੇਵਹੁ ਸਾਰੰਗ ਪਾਣੀ।
ਉਸ ਪਰਮੇਸ਼ਰ ਦਾ ਸੇਵਨ ਕਰੋ, ਅੱਖ ਦੇ ਖੋਲਣ ਜਿੰਨਾ ਚਿਰ ਮੀਚਣ ਵਿੱਚ ਵੀ ਵਿਸਾਰਿਆ ਨਾ ਕਰੋ। ਫੇਰ ਪੜੋ ਸੇਜਾ।
ਸੇਜਾ ਧਰਤ ਬਰਤਨ ਕਉ ਪਾਣੀ।
ਹੇ ਭਾਈ, ਧਰਤੀ ਬੁੱਧੀ ਨੂੰ ਉਹਦੀ ਸੇਜਾ ਪ੍ਰਾਪਤੀ ਦੀ ਬਣਾ ਕੇ ਤੇ ਉਸ ਦੇ ਨਾਲ ਵਰਤਣ ਵਾਸਤੇ ਪ੍ਰੇਮ ਰੂਪੀ ਪਾਣੀ ਪੈਦਾ ਕਰੋ ਹਿਰਦੇ 'ਚ। ਉਹਦੀ ਪ੍ਰਾਪਤੀ ਵਾਸਤੇ ਬੁੱਧੀ ਨੂੰ ਸੇਜਾ ਬਣਾਓ ਜਾਂ ਸੇਜਾ ਧਰਤ ਬੁੱਧੀ ਦੇ ਅੰਦਰ ਜਿਹੜੀ ਸਰਧਾ ਧਾਰਨ ਕਰਨੀ ਹੈ, ਇਹ ਉਹਦੀ ਪ੍ਰਾਪਤੀ ਵਾਸਤੇ ਸੇਜਾ ਬਣਾਓ ਅਤੇ ਉਹਦੇ ਨਾਲ ਵਰਤਣ ਵਾਸਤੇ ਪ੍ਰੇਮ ਰੂਪੀ ਜਲ ਪ੍ਰਗਟ ਕਰੋ ਆਪਣੇ ਹਿਰਦੇ ਵਿੱਚ।
ਬਰਤਨ ਕਉ ਪਾਣੀ। ਨਿਮਖ ਨਾ ਵਿਸਾਰਹੂ ਸੇਵਹੁ ਸਾਰੰਗ ਪਾਣੀ।
ਉਹ ਸਾਰੰਗ ਨਾਮੇ ਧਨਖ ਨੂੰ ਧਾਰਨ ਵਾਲੇ ਪਰਮੇਸ਼ਰ ਨੂੰ ਅੱਖ ਦੇ ਖੋਲਣ ਮੀਚਣ ਜਿੰਨਾ ਚਿਰ ਨਾ ਵਿਸਾਰੋ, ਹਰ ਵਕਤ ਉਹਦਾ ਭਜਨ ਕਰੋ, ਸੇਵਨ ਕਰੋ।
ਮਨ ਸਤਿਗੁਰ ਸੇਵ ਹੋਏ ਪਰਮ ਗਤੇ।
ਇਹ ਮਨ ਨੂੰ ਉਪਦੇਸ਼ ਦੇ, ਮੇਰੇ ਪਿਆਰੇ ਸਤਿਗੁਰਾਂ ਦੀ ਸੇਵਾ ਜੇ ਕਰੇਗਾ ਤਾਂ ਤੇਰੀ ਪਰਮ ਗਤੀ ਕਲਿਆਣ ਕੇਵਲ ਮੁਕਤੀ ਤੈਨੂੰ ਪ੍ਰਾਪਤ ਹੋਵੇਗੀ।
ਹਰਖ ਸੋਗ ਤੇ ਰਹੈ ਨਿਰਾਰਾ।
ਉਹ ਕੇਵਲ ਮੋਹ ਕਹੀ ਇਹ ਪਦਾ ਆਏ ਹਰਖ ਨਾ ਗਏ ਸੋਗ। ਜੇ ਲੱਖਾਂ ਪਦਾਰਥ ਆ ਜਾਣਗੇ ਖੁਸ਼ ਨਹੀਂ ਹੋਵੇਗਾ, ਤੇ ਜੇ ਸਭ ਕੁਝ ਚਲਿਆ ਜਾਊ ਸੋਗ ਨਹੀਂ ਹੋਵੇਗਾ। ਇਸ ਪ੍ਰਕਾਰ ਹਰਖ ਸੋਗ ਤੇ
ਹਰਖ ਸੋਗ ਤੇ ਰਹੈ ਨਿਰਾਰਾ।
ਜੇ ਦੁਨੀਆ ਧੰਨ ਧੰਨ ਕਰੂਗੀ ਤਾਂ ਉਹ ਖੁਸ਼ੀ ਨਹੀਂ ਹੋਊਗੀ। ਜੇ ਲੋਕ ਜੇ ਨਿੰਦਾ ਤਾਂ ਛੋੜ ਨਾ ਜਾਈ, ਤੇ ਜੇ ਨਿੰਦਿਆ ਕਰਨਗੇ ਤਾਂ ਛੱਡ ਨਹੀਂ ਜਾਵੇਂਗਾ, ਦੋਹਾਂ ਤੋਂ ਨਿਆਰਾ ਹੋ ਜਾਏਗਾ।
ਤਾਂ ਤੂੰ ਪਾਵਹਿ ਪ੍ਰਾਨ ਪਤੇ।
ਫੇਰ ਤੂੰ ਪ੍ਰਾਣਾਂ ਦੇ ਪਤੀ ਪਰਮੇਸ਼ਰ ਦੇ ਆਨੰਦ ਨੂੰ ਪਾ ਲਵੇਂਗਾ।
ਰਹਾਉ। ਕਾਪੜ ਭੋਗ ਰਸ ਅਨਕ ਪਹੁੰਚਾਏ।
ਜਿਸ ਵਾਹਿਗੁਰੂ ਨੇ ਤੈਨੂੰ ਪਹਿਰਨ ਵਾਸਤੇ ਕੱਪੜੇ ਦਿੱਤੇ, ਜਿਹੜੇ ਨਾਂਗੇ ਮੁਲਕ ਦੇ ਲੋਕ ਆ ਕਿੰਨੇ ਦੁਖੀ ਹੁੰਦੇ ਸਨ, ਹੁਣ ਉਹਨਾਂ ਨੂੰ ਵੀ ਪਹਿਰਨ ਦੀ ਜਾਂਚ ਹੌਲੀ ਹੌਲੀ ਆ ਰਹੀ ਹੈ। ਜਿਸ ਵਾਹਿਗੁਰੂ ਨੇ ਤੈਨੂੰ ਬਸਤਰ ਪਸ਼ੂਆਂ ਵਾਂਗੂ ਰਹਿਣ ਤੋਂ ਤੈਨੂੰ ਬਸਤਰ ਪਹਿਨਣ ਦਾ ਤਰੀਕਾ ਦਿੱਤਾ ਹੈ। ਪਹਿਲਾਂ ਸਾਧ ਸੰਗਤ ਜੀ ਲੋਕ ਜਦੋਂ ਪਾਲਾ ਹੁੰਦਾ ਸੀ ਅੱਗ ਮਚਾ ਕੇ ਸੇਕ ਕੇ ਗੁਜ਼ਾਰਾ ਕਰਿਆ ਕਰਦੇ ਅਤੇ ਹੌਲੀ ਹੌਲੀ ਬਿਰਛਾਂ ਦੇ ਛਿੱਲਾਂ ਨੂੰ ਉੱਤੇ ਪਹਿਰਿਆ ਕਰਦੇ, ਫਿਰ ਹੌਲੀ ਹੌਲੀ ਕਪਾਹ ਦੇ ਤਾਈਂ ਬੀਜ ਕੇ ਉਹਦੇ 'ਚੋਂ ਰੂੰ ਬਣਾ ਕੇ ਬਸਤਰ ਬਣਾਉਣੇ ਕੀਤੇ। ਹੁਣ ਪੁਸ਼ਾਕਾਂ ਦੇ ਵੇਖੋ ਕਿੰਨੇ ਨਮੂਨੇ ਵੱਧ ਗਏ ਆ, ਅੰਤ ਹੀ ਨਹੀਂ ਆਉਂਦਾ, ਕਦੇ ਉੱਚੇ ਚੋਲੇ, ਕਦੇ ਨੀਵੇਂ, ਕਦੇ ਪੁਸ਼ਾਕਾਂ ਬਾਹਲੀਆਂ ਡੂੰਘੀਆਂ ਲੱਤਾਂ ਤੱਕ, ਕਦੇ ਮੋਢੇ ਵੀ ਨੰਗੇ, ਕਦੇ ਕਈ ਤਰ੍ਹਾਂ ਦੇ ਫੈਸ਼ਨ, ਦੁਨੀਆ ਦਾ ਅੰਤ ਨਹੀਂ ਆਉਂਦਾ। ਇਹ ਵਾਹਿਗੁਰੂ ਨੇ ਜਿਸ ਨੇ ਤੈਨੂੰ ਇਹ ਪੁਸ਼ਾਕਾਂ ਦਿੱਤੀਆਂ, ਤੈਨੂੰ ਬਿਉਂਤਾਂ ਦਿੱਤੀਆਂ ਹਨਗੀਆਂ ਵਰਤਣ ਵਾਲੀ,
ਕਾਪੜ ਭੋਗ ਰਸ ਅਨਕ ਪੁੰਚਾਏ।
ਅਤੇ ਭੋਗ ਭੋਗਣ ਵਾਸਤੇ ਪਦਾਰਥ ਦਿੱਤੇ ਹੈ, ਅਨੇਕ ਪ੍ਰਕਾਰ ਦੇ ਰਸ, ਮਿੱਠੇ, ਕੌੜੇ, ਕਸੈਲੇ, ਛੇ ਪ੍ਰਕਾਰ ਦੇ ਤੇਰੇ ਤਾਈਂ ਪਹੁੰਚਾਉਣਾ ਕੀਤੇ ਹੈ, ਤੂੰ ਮਾਣ ਰਿਹਾ, ਉਹਨਾਂ ਨੂੰ ਭੋਗ ਰਿਹਾ ਹੈ।
ਪੁੰਚਾਏ। ਮਾਤ ਪਿਤਾ ਕੁਟੰਬ ਸਗਲ ਬਨਾਏ।
ਦੇਖ ਤੇਰੀ ਮਾਂ ਬਣਾਈ, ਜੇ ਮਾਂ ਜਿਹੜੇ ਮਾਂ ਮਸ਼ਹੂਰ ਹੁੰਦੇ ਵਿਚਾਰੇ ਯਤੀਮਖਾਨਿਆਂ 'ਚ ਪਲਦੇ ਐ, ਮਾਤ ਪਿਤਾ ਬਣਾਏ ਹਨ, ਕੁਟੰਬ ਇਸਤਰੀ ਤੋਂ ਅੱਗੇ ਪਰਿਵਾਰ ਵਧਣ ਵਾਲਾ, ਇਹ ਸਾਰੇ ਤੈਨੂੰ ਮਹਾਰਾਜ ਨੂੰ ਉਪਕਾਰ ਕਰਕੇ ਬਣਾ ਕੇ ਦਿੱਤੇ ਹਨ।
ਪਿਤਾ ਕੁਟੰਬ ਸਗਲ ਬਨਾਏ।
ਕਿਸੇ ਗੱਲ ਦੀ ਥੁੜ ਨਹੀਂ ਛੱਡੀ ਸੱਚੇ ਪਾਤਸ਼ਾਹ ਨੇ।
ਰਿਜਕ ਸਮਾਹੇ ਜਲ ਥਲ ਮੀਤ।
ਫੇਰ ਸਾਰਿਆਂ ਨੂੰ ਰੋਜੀ ਪਹੁੰਚਾਉਂਦਾ। ਜੇ ਜਲਾਂ 'ਚ ਹੋਏਗੇ ਨਾ ਉੱਥੇ ਵੀ, ਉੱਥੇ ਹੱਟ ਨਾ ਚੱਲੀ ਨਾ ਕੋ ਕਿਰਸ ਕਰੇ। ਥਲਾਂ ਵਿੱਚ ਮਾਰੂ ਥਲਾਂ 'ਚ ਵੀ ਰਿਜ਼ਕ ਰਿਜ਼ਕ ਪਹੁੰਚਾਏ।
ਰਿਜਕ ਸਮਾਹੇ ਜਲ ਥਲ ਮੀਤ।
ਸੰਬਾਹੇ ਉਪੜਾਉਂਦਾ ਹੈ ਜਲਾਂ ਵਾਲੇ ਥਾਵਾਂ 'ਚ ਵੀ ਤੇ ਪਾਣੀ ਥਲਾਂ ਵਾਲੇ ਥਾਵਾਂ 'ਚ ਵੀ। ਹੇ ਮਿੱਤਰ ਸੱਜਣਾ,
ਸੋ ਹਰ ਸੇਵੋ ਨਿਤਾ ਨੀਤ।
ਉਹ ਪਰਮੇਸ਼ਰ ਮਿੱਤਰ ਹੈ ਜਿਹੜਾ ਸਾਰਿਆਂ ਥਾਵਾਂ 'ਚ ਪਹੁੰਚਾਉਂਦਾ ਹੈ। ਉਸ ਨੂੰ ਨਿਤਾ ਪ੍ਰਤੀ ਨਿਤ ਰੂਪ ਜਾਣ ਕੇ ਭਜਨ ਕਰੋ।
ਤਹਾਂ ਸਖਾਈ ਜਹ ਕੋਈ ਨਾ ਹੋਵੈ।
ਜਿੱਥੇ ਕੋਈ ਵੀ ਪੁਰਖ ਦਾ ਸਹਾਇਕ ਨਹੀਂ ਹੁੰਦਾ ਪਰਲੋਕ, ਤਿੱਥੇ ਤੂੰ ਸਮਰਾ, ਜਿੱਥੇ ਕੋਈ ਨਾ ਹੈ ਉੱਥੇ ਮਹਾਰਾਜ ਸਾਹਿਬ ਸਹਾਇਤਾ ਕਰਦਾ ਹੈ।
ਕੋਟ ਅਪਰਾਧ ਇਕ ਖਿਨ ਮਹਿ ਧੋਵੈ।
ਜਿਹੜਾ ਸ਼ਰਨ ਪੈ ਜੇ ਉਹਦੇ ਕਰੋੜਾਂ ਗੁਨਾਹ ਇੱਕ ਖਿੰਨ ਵਿੱਚ ਹੀ ਮਹਾਰਾਜ ਧੋ ਦਿੰਦਾ, ਜਿਵੇਂ ਸਾਬਣ ਨਾਲ ਬਸਤਰ ਧੋਤਾ ਜਾਂਦਾ।
ਦਾਤ ਕਰੈ ਨਹੀਂ ਪਛੋਤਾਵੈ।
ਜਿਨ੍ਹਾਂ ਨੂੰ ਇੱਕ ਵਾਰੀ ਮਹਾਰਾਜ ਦਾਤ ਦੇ ਦਿੰਦਾ ਫਿਰ ਪਛਤਾਉਂਦਾ ਨਹੀਂ। ਕਈ ਧਨੀ ਹੁੰਦੇ ਆ, ਦਾਨੀ ਹੁੰਦੇ ਆ, ਉਹ ਦਾਤਾਂ ਦਿੰਦਿਆਂ ਦਿੰਦਿਆਂ ਜਦੋਂ ਥੁੜ ਜਾਵੇ ਪਛਤਾਉਂਦੇ ਵੀ ਉਹ ਪਦਾਰਥ ਘਟ ਗਿਆ। ਇਉਂ ਨਹੀਂ ਉਹ ਪਛਤਾਉਂਦਾ। ਜਿਹਨੂੰ ਇੱਕ ਵਾਰੀ ਬ੍ਰਹਮ ਗਿਆਨ ਦੀ ਦਾਤ ਦੇ ਦਿੰਦਾ ਉਹਨੂੰ ਵੀ ਪਛਤਾਵਾ ਨਹੀਂ ਕੋਈ ਰਹਿੰਦਾ, ਉਹ ਫਿਰ ਪਸ਼ਚਾਤਾਪ ਨਹੀਂ ਕਰਦੇ। ਜਿਨ੍ਹਾਂ ਨੂੰ ਦਾਤ ਨਾਮ ਦੀ ਦਿੰਦਾ, ਭਗਤੀ ਦਿੰਦਾ, ਉਹਨਾਂ ਦੇ ਸਾਰੇ ਪਛਤਾਵੇ ਚੱਕ ਦਿੰਦਾ ਹੈ।
ਏਕਾ ਬਖਸ਼ ਏਕਾ ਬਖਸ਼ ਫਿਰ ਬਹੁਰ ਨਾ ਬੁਲਾਵੈ।
ਇੱਕ ਵਾਰੀ ਜਿਨ੍ਹਾਂ ਨੂੰ ਬਖਸ਼ ਲੈਂਦਾ, ਮੁੜ ਕੇ ਉਹਨਾਂ ਨੂੰ ਜਮ ਨਹੀਂ ਬੁਲਾ ਸਕਦਾ, ਉਹਨਾਂ ਦਾ ਹਿਸਾਬ ਕਿਤਾਬ ਨਹੀਂ। ਸੋ ਸੱਚੇ ਪਾਤਸ਼ਾਹ ਧਰਮਰਾਜ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ, ਏਡਾ ਉਪਕਾਰ ਹੈ ਉਸ ਦਾ।
ਕਿਰਤ ਸੰਜੋਗੀ ਪਾਇਆ ਭਾਲ।
ਦੇਖ ਭਾਈ, ਤੈਂ ਜਿਹੜੇ ਕਿਰਤ ਕੀਤੇ ਸੀ ਨਾ, ਉਹਨਾਂ ਦਾ ਸੰਜੋਗੀ ਹੋ ਕੇ ਪਰਾਲਬਧ ਕਰਕੇ ਤੇਰਾ ਸਰੀਰ ਬਣਿਆ ਹੈ। ਉਹ ਤੇਰੇ ਮੱਥੇ ਤੇ ਲਿਖ ਕੇ ਪਾਤਾ ਵੀ ਇੰਨੇ ਸਾਲ ਜੀਵੇਂਗਾ, ਇੰਨੀ ਤੇਰੀ ਉਮਰ ਹੋਵੇਗੀ, ਇੰਨਾ ਜਸ ਹੋਵੇਗਾ, ਇੰਨਾ ਅਪਜਸ ਹੋਵੇਗਾ, ਇੰਨੀ ਦੌਲਤ ਹੋਵੇਗੀ, ਇੰਨੇ ਸੰਬੰਧੀ ਹੋਣਗੇ। ਇਹ ਤੇਰੇ ਮੱਥੇ ਤੇ ਲਿਖ ਕੇ ਪਾ ਦਿੱਤਾ ਮਹਾਰਾਜ ਜੀ ਨੇ, ਤੇਰੇ ਕਰਮ ਪਰਾਲਬਧ ਦੇ ਕਰਮਾਂ ਦੇ ਸੰਜੋਗ ਅਨੁਸਾਰ।
ਸਾਧ ਸੰਗਤ ਮਹਿ ਕਿਰਤ ਸੰਜੋਗੀ ਪਾਇਆ ਭਾਲ।
ਜੇ ਭਾਈ ਗੁਰੂ ਸਾਹਿਬ ਦਾ ਸੰਜੋਗੀ ਹੋ ਜਾਵੇਂ ਤੇ ਪਰਮੇਸ਼ਰ ਦੀ Kirtan ਭਗਤੀ ਕਰੇ, Kirtan ਦਾ ਸੰਜੋਗੀ ਹੋਵੇ, ਤਾਂ ਉਸ ਪਰਮੇਸ਼ਰ ਦੀ ਭਾਲ ਨੂੰ ਇਸ ਪ੍ਰਕਾਰ ਪਾਇਆ ਜਾਂਦਾ ਹੈ, ਉਹਦੀ ਖੋਜ ਨੂੰ ਇਸ ਪ੍ਰਕਾਰ ਪਾਇਆ ਜਾਂਦਾ ਹੈ। ਜਿਹੜੇ ਪੂਰਲੇ ਨਿਸ਼ਕਾਮ ਕਰਮ ਕੀਤੇ ਹੋਏ ਹੈ, ਉਹਨਾਂ ਦੇ ਜਿਹੜੇ ਸੰਜੋਗੀ ਹੋ ਕੇ ਗੁਰੂ ਸਾਹਿਬ ਦੀ ਸ਼ਰਨ ਚ ਆਏ ਹੈ, ਉਹਨਾਂ ਨੂੰ ਭਾਲ ਅੰਤःਕਰਨ ਦੇ ਅੰਦਰੋਂ ਉਸ ਪਰਮੇਸ਼ਰ ਦੀ ਭਾਲ ਨੂੰ, ਖੋਜ ਨੂੰ ਪਾ ਲਿਆ ਹੈ।
ਸਾਧ ਸੰਗਤ ਮਹਿ ਬਸੇ ਗੋਪਾਲ।
ਉਹਨਾਂ ਨੂੰ ਪ੍ਰਗਟ ਹੋ ਕੇ ਕਿ ਸਾਧ ਸੰਗਤ ਪ੍ਰਤੱਖ ਹੋ ਕੇ ਪ੍ਰਿਥਵੀ ਦਾ ਪਾਲਕ ਮਹਾਰਾਜ ਸਾਹਿਬ ਵਸ ਰਿਹਾ ਹੈ।
ਗੁਰ ਮਿਲ ਆਏ ਤੁਮਰੈ ਦੁਆਰ।
ਹੇ ਸੱਚੇ ਪਾਤਸ਼ਾਹ ਜੀ, ਤੁਹਾਡੇ ਦੁਆਰੇ 'ਚ ਸਤਸੰਗਤ ਨਾਲ ਮਿਲ ਕੇ ਹੇ ਗੁਰੂ ਸਾਹਿਬ ਤੁਹਾਡੇ ਦੁਆਰੇ ਵਿੱਚ ਆਏ ਹਾਂ। ਗੁਰ ਮੇਰੇ ਆਏ ਤੁਮਰੇ ਦੁਆਰ, ਹੇ ਮਹਾਰਾਜ ਤੇਰੇ ਦਰਗਾਹ ਸੱਚਖੰਡ ਰੂਪੀ ਦਰਵਾਜ਼ੇ 'ਚ ਸਤਿਗੁਰੂ ਨਾਲ ਮਿਲ ਕੇ ਆਪਦੀ ਸ਼ਰਨ ਵਿੱਚ ਆਏ ਹਾਂ। ਹੇ ਸਤਿਗੁਰੂ ਸਾਨੂੰ ਮਿਲੋ, ਅਸੀਂ ਆਪਦੀ ਸਾਧ ਸੰਗਤ ਰੂਪੀ ਦੁਆਰੇ ਦੁਆਰਾ ਤੁਹਾਡੀ ਸ਼ਰਨ 'ਚ ਆਏ ਹਾਂ।
ਜਨ ਨਾਨਕ ਦਰਸ਼ਨ ਦੇਹੁ ਮੁਰਾਰ।
ਹੇ ਮੁਰਾਰੀ ਪਰਮੇਸ਼ਰ ਗੁਰੂ ਸਾਹਿਬ ਜੀ ਕਹਿੰਦੇ ਹਨ, ਕਿਰਪਾ ਕਰਕੇ ਦਰਸ਼ਨ ਆਪਣਾ ਬਖਸ਼ ਦਿਓ।